ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਜਿਹੜੇ ਨਵੇਂ ਸਾਥੀ ਆਏ ਨੇ, ਗਏ ਨੇ, ਜਿਹੜੇ ਉਹਨਾਂ ਵਿੱਚ ਆਏ ਨੇ, ਉਹ ਵੀ ਉਹਨਾਂ
ਪ੍ਰਧਾਨ ਪੈਨਸ਼ਨ ਯੂਨੀਅਨ ਅਤੇ ਪੰਜਾਬ ਕਨਫੈਡਰੇਸ਼ਨ ਦਾ ਸੂਬਾ ਲੀਡਰ ਹੋਣ ਦੇ ਨਾਤੇ ਅੱਜ ਅਸੀਂ ਜਿਹੜੀ ਪੈਨਸ਼ਨਰਾਂ ਦੀ ਤੇ ਮੁਲਾਜ਼ਮਾਂ ਦੀ ਕਨਵੈਨਸ਼ਨ ਕਰਨ ਜਾ ਰਹੇ ਹਾਂ ਜਾਂ ਹੋ ਰਹੀ ਆ, ਉਹਦੇ ਵਿੱਚ ਅਸੀਂ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਆਉਣ ਵਾਲੀਆਂ ਚੋਣਾਂ ਦੇ ਵਿੱਚ ਵਿਰੋਧ ਕਰਾਂਗੇ, ਕਿਉਂਕਿ ਪੰਜਾਬ ਸਰਕਾਰ ਨੇ ਨਾ ਮੁਲਾਜ਼ਮਾਂ ਦੀਆਂ ਮੰਗਾਂ ਮੰਨੀਆਂ, ਨਾ ਪੈਨਸ਼ਨਰਾਂ ਦੀਆਂ ਮੰਨੀਆਂ, ਨਾ ਸਾਨੂੰ।
ਮੈਂ Sukhdev Rai Kalia, press reporter, Punjab State Pension and Senior Citizen Welfare Association, ਜ਼ਿਲ੍ਹਾ ਅੰਮ੍ਰਿਤਸਰ ਦਾ ਹਾਂ। ਅੱਜ ਸਾਡੀ ਮੰਥਲੀ ਮੀਟਿੰਗ ਹੋਈ, ਜਿਹੜੀ ਕਿ ਹਰ ਸੈਕੰਡ ਸੰਡੇ ਹੁੰਦੀ ਹੈ। ਅੱਜ ਸਾਡੀ ਮੀਟਿੰਗ ਦਾ ਮੁੱਖ ਏਜੰਡਾ ਇਹ ਸੀ ਵੀ ਸਰਕਾਰ ਜਿਹੜੀ ਹੈ ਨਾ, ਸਾਡੀਆਂ ਮੁਲਾਜ਼ਮਾਂ ਦੇ ਡੀਏ ਦੀਆਂ ਕਿਸ਼ਤਾਂ, ਡੀਏ ਦਾ ਬਕਾਇਆ, ਇਸ ਤੋਂ ਇਲਾਵਾ ਜਿੰਨੀਆਂ ਵੀ ਸਾਡੀਆਂ ਮੰਗਾਂ ਨੇ, ਪੇ ਕਮਿਸ਼ਨ ਦੀ ਰਿਪੋਰਟ, ਮਤਲਬ ਅੱਜ ਤੱਕ ਇਹ ਸਰਕਾਰ ਜਿਉਂ ਦੀ ਬਣੀ ਆ, ਸਾਡਾ ਇਹਨੇ ਕੋਈ ਕੰਮ ਨਹੀਂ ਕੀਤਾ ਇਹਨੇ।
ਸਾਬਕਾ ਜਨਰਲ ਸਕੱਤਰ ਪੰਜਾਬ ਸਟੇਟ ਪੈਨਸ਼ਨਰਜ਼ ਐਸੋਸੀਏਸ਼ਨ ਜ਼ਿਲ੍ਹਾ ਅੰਮ੍ਰਿਤਸਰ ਦਾ ਮੈਂਬਰ ਆ। ਇਹ ਅੱਜ ਦੀ ਕਨਵੈਨਸ਼ਨ ਜਿਹੜੀ ਹੈ ਸਾਡੀ, ਜਿਹੜੀ ਸਟੇਟ ਲੈਵਲ ਦੇ ਉੱਤੇ 5/5/24 ਨੂੰ ਦੇਸ਼ ਭਗਤ ਯਾਦਗਾਰ ਵਿੱਚ ਮੁਲਾਜ਼ਮ ਪੈਨਸ਼ਨਰਜ਼ ਐਸੋਸੀਏਸ਼ਨ ਦੀ ਕਨਵੈਨਸ਼ਨ ਹੋਈ ਸੀ, ਉਹਦੇ ਸਬੰਧ ਵਿੱਚ ਇਹ ਕਨਵੈਨਸ਼ਨ ਹੋ ਰਹੀ ਹੈ। ਇਹ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ, ਦੋਵਾਂ ਸਰਕਾਰਾਂ ਦੇ ਖਿਲਾਫ ਸਾਡਾ ਇਹ ਰੋਹ ਆ।